ਜਿਹੜੀ ਪੁਰਾਣੀ ਬੋਲੀ ਸੁਣਦੇ ਹੁੰਦੇ ਸੀ ਨਾ ਇੱਕ, ਤੁਸੀਂ ਸੁਣੀ ਹੋਣੀ ਹੈ ਸ਼ਾਇਦ, ਉਹ ਕਹਿੰਦਾ ਵੀ ਲੋਕੀ ਕਹਿੰਦੇ ਸਾਧ ਚੋਰ ਨਹੀਂ ਮਿਲਦੇ, ਚੋਰ ਬਥੇਰੇ, ਚੱਲ ਸਾਧਾਂ ਦੇ ਡੇਰੇ ਚੋਰ ਬਥੇਰੇ। ਮਤਲਬ ਉਹ ਉਹਨਾਂ ਲਈ ਵੀ ਕਥਾਵਾਂ ਜੁੜ ਗਈਆਂ ਕਿ ਉਹਨਾਂ ਦੇ ਨਾਲ ਉਹ ਬਣ ਗਏ।
ਲੋਕ ਕਥਾਵਾਂ ਵੀ ਜੁੜ ਗਈਆਂ,
ਇਸ ਪੰਜਾਬ ਦੇ ਵਿੱਚ ਜਿਹੜਾ ਇੱਕ ਰਫ ਐਸਟੀਮੇਟ ਜਿਹੜਾ ਪ੍ਰੈਸ 'ਚ ਕਾਫੀ ਸਾਰੀ ਰਿਪੋਰਟ ਹੈ, 9000 ਡੇਰਾ ਹੈ, ਤੁਸੀਂ ਅੰਦਾਜ਼ਾ ਲਾਓ।
ਮੌਜੂਦਾ ਜਿਹੜਾ 1966 ਤੋਂ ਬਾਅਦ ਵਾਲਾ ਪੰਜਾਬ ਵਾਹ।
ਲਗਭਗ ਇਸ ਦੇ ਵਿੱਚ 9000 ਡੇਰਾ ਹੈ। ਮੈਂ ਦੇਖ ਰਿਹਾ ਸੀ ਡਾਟਾ, 2177 ਗੁਰਦੁਆਰੇ ਨੇ।
ਅੱਛਾ।
ਗੁਰਦੁਆਰਾ ਸਾਹਿਬਾਨ ਦੇ ਜਾਂ ਮੰਦਿਰ ਵੀ ਜੇ ਤੁਸੀਂ ਲਾਓਗੇ ਸਾਰੇ ਰਲਾ ਕੇ ਵੀ, ਮੰਦਿਰ ਮਸੀਤਾਂ ਹੋਰ ਰਲਾ ਕੇ ਵੀ ਇਹਨਾਂ ਦੇ ਬਰਾਬਰ ਨਹੀਂ ਆਉਂਦੇ। ਇਹਦਾ ਮਤਲਬ ਇਹ ਹੈ ਕਿ ਇਹਨਾਂ ਦਾ ਫੰਕਸ਼ਨ ਕੋਈ ਐਸਾ ਹੈ, ਜਿਹੜੇ ਲੋਕ ਜਾਂਦੇ ਨੇ ਤਾਂ ਹੀ ਡੇਰਾ ਹੋਊਗਾ, ਜੇ ਕੋਈ ਜਾਵੇ ਹੀ ਨਾ ਫਿਰ ਤਾਂ ਕਾਹਦਾ ਡੇਰਾ ਹੈ? ਸੋ ਇਹ ਇੱਕ ਆਪਣੇ ਆਪ ਦੇ ਵਿੱਚ ਐਸੀ ਸੰਸਥਾ ਹੈ ਜਿਹੜੀ ਦੇਖਣ ਨੂੰ ਵਿਜ਼ੀਬਲ ਨਹੀਂ ਬਾਹਲੀ ਲੱਗਦੀ। ਵਿਜ਼ੀਬਲ ਤਾਂ 6-7 ਜਾਂ ਬਾਹਲੇ 10 ਕੁ ਡੇਰੇ ਹੀ ਨੇ, ਪਰ ਇਨਵਿਜ਼ੀਬਲੀ ਲੋਕਾਂ ਦੇ ਜੀਵਨ ਨੂੰ ਪ੍ਰਭਾਵਿਤ ਬਹੁਤ ਕਰਦੀ ਹੈ। ਔਰ ਕਮਾਲ ਇਹ ਹੈ ਕਿ ਜੇ ਤੁਸੀਂ 5 ਸ਼ਰਾਈਨਸ ਵੀ ਲਾ ਲਓ ਐਵਰੇਜ, ਜਿਹਨੂੰ ਅਸੀਂ ਫੋਕ ਰਿਲੀਜਨ ਜਾਂ ਲੋਕ ਧਰਮ ਕਹਿੰਦੇ ਹਾਂ, ਜਿਹਦੇ 'ਚ ਖੇੜਾ ਆ ਜਾਂਦਾ ਹੈ, ਗੁੱਗਾ ਜਾਹਰ ਪੀਰ, ਮਾਤਾ ਸੀਤਲਾ, ਇਹ ਆ ਜਾਂਦੇ ਨੇ। ਹਰ ਪਿੰਡ ਦੇ ਵਿੱਚ ਘੱਟ ਤੋਂ ਘੱਟ 5 ਇਸ ਤਰ੍ਹਾਂ ਦੀਆਂ ਥਾਵਾਂ ਹੁੰਦੀਆਂ ਨੇ ਜਿਹੜੀਆਂ ਡੇਰੇ ਤਾਂ ਨਹੀਂ, ਪਰ ਉਹ ਥਾਵਾਂ ਐਸੀਆਂ ਨੇ ਜਿਹੜੀਆਂ ਟ੍ਰੈਡੀਸ਼ਨਲ ਧਰਮ 'ਚ ਨਹੀਂ ਆਉਂਦੀਆਂ। ਤੇ 12,000 ਪਿੰਡ ਹੈ, ਤੁਸੀਂ ਅੰਦਾਜ਼ਾ ਲਾ ਲਓ ਵੀ 60-70 ਹਜ਼ਾਰ ਸ਼ਰਾਈਨਸ ਨੇ ਜਿਨ੍ਹਾਂ ਤੇ ਕਦੇ 10ਵੀਂ ਨੂੰ, ਕਦੇ 9ਵੀਂ ਨੂੰ ਕੋਈ ਮੇਲਾ ਲੱਗਦਾ, ਕੋਈ ਜਰਗ ਦਾ ਮੇਲਾ ਲੱਗਦਾ, ਕੋਈ ਛਪਾਰ ਦਾ ਲੱਗਦਾ,
ਕੋਈ ਜਗਰਾਵਾਂ ਦੀ ਰੋਸ਼ਨੀ ਹੈ,
ਜਗਰਾਵਾਂ ਦੀ ਰੋਸ਼ਨੀ ਹੈ। ਉਹਨਾਂ ਦੀ ਕਲਚਰਲ ਵੈਲਿਊ ਬਹੁਤ ਹੈ ਲੋਕਾਂ ਦੇ ਮਨਾਂ ਦੇ ਵਿੱਚ, ਉਹਨਾਂ ਨਾਲ ਬੜੀਆਂ ਸਟੋਰੀਆਂ ਜੁੜੀਆਂ ਹੋਈਆਂ ਨੇ, ਫਿਰ ਸ਼ਰਧਾ ਹੈ ਲੋਕਾਂ ਦੀ।
ਹੁਣ ਜਿਹੜਾ ਅੱਜ ਦੇ ਦੌਰ ਦੇ ਵਿੱਚੋਂ ਜਿਹੜੇ ਚੋਂ ਅਸੀਂ ਲੰਘ ਰਹੇ ਹਾਂ, ਜਿਵੇਂ ਇੱਕ ਨੈਸ਼ਨਲ ਲੈਵਲ ਦੇ ਇੱਕ ਮੀਡੀਆ ਦੀ ਵੱਡੀ ਰਿਪੋਰਟ ਸੀ ਵੀ 2022 ਦੀ ਉਹ ਰਿਪੋਰਟ ਸੀ ਵੀ ਜਿਹੜੀ ਉਸ ਤੋਂ ਪਹਿਲਾਂ ਇਲੈਕਸ਼ਨ ਹੋਈ, 68 ਜਿਹੜੀਆਂ ਪੰਜਾਬ ਦੀਆਂ ਵਿਧਾਨ ਸਭਾ ਕਨਸਟੀਚੁਐਂਸੀਜ਼ ਸੀ, ਉਹਦੇ ਤੇ 6 ਡੇਰਿਆਂ ਨੇ ਜਿਹੜਾ ਇਫੈਕਟ ਪਾਇਆ। 68 ਸੀਟਾਂ ਦਾ ਮਤਲਬ ਇਹ ਹੈ ਵੀ 59 ਸੀਟਾਂ ਨਾਲ ਤਾਂ ਸਰਕਾਰ ਬਣ ਜਾਂਦੀ ਹੈ ਪੰਜਾਬ 'ਚ।
ਬਿਲਕੁਲ ਬਿਲਕੁਲ ਬਿਲਕੁਲ
117 ਚੋਂ ਜਿਹਦੇ ਕੋਲ 59 ਨੇ ਨਾ, 59, ਉਹਦੀ ਸਰਕਾਰ ਹੈ। ਇਹਦਾ ਮਤਲਬ ਚਾਬੀ ਜਿਹੜੀ ਹੈ ਇਹ ਮੰਨਿਆ ਜਾਵੇ ਵੀ ਡੇਰਿਆਂ ਦੇ ਹੱਥ ਹੈ, ਤਾਂ ਹੀ ਚਾਹੇ ਉਹ ਪੰਥ ਚੋਂ ਛੇਕੇ ਹੋਏ ਹੋਣ ਡੇਰੇਦਾਰ ਹੋਣ ਜਾਂ ਕਿਸੇ ਹੋਰ ਵਿਵਾਦ ਨਾਲ ਜੁੜੇ ਡੇਰੇਦਾਰ ਹੋਣ, ਚਾਹੇ ਕਿਤੇ ਬਲਾਤਕਾਰ ਵਰਗੇ ਹੀਨੀਅਸ Crime ਦੇ ਦੋਸ਼ਾਂ 'ਚ ਘਿਰੇ ਡੇਰੇਦਾਰ ਹੋਣ, ਜਾ ਕੇ ਵੱਡੇ ਤੋਂ ਵੱਡਾ ਲੀਡਰ ਵੀ ਉੱਥੇ ਜਾ ਕੇ ਲੰਮਾ ਡੰਡੌਤ ਕਰਦਾ ਹੈ। ਇਹਦਾ ਕੀ ਕਾਰਨ ਮੰਨਦੇ ਹੋ?
ਦੇਖੋ, ਸਿਆਸਤ ਦੇ ਵਿੱਚ ਡੇਰਿਆਂ ਦਾ ਰੋਲ ਤਾਂ ਟ੍ਰੈਡੀਸ਼ਨਲੀ ਵੀ ਰਿਹਾ, ਇਹ ਨਹੀਂ ਕਿ ਉਹ ਇਹ ਤੋਂ ਅਣਭਿੱਜ ਹੁੰਦੇ ਸੀ। ਨਿਜ਼ਾਮੁਦੀਨ ਔਲੀਆ ਦਾ ਜਿਹੜਾ ਡੇਰਾ ਹੈ, ਤੁਸੀਂ ਸੁਣੀ ਹੋਣੀ ਆ ਉਹ ਗੱਲ ਕਿ ਉਹ ਰਾਜਾ ਖਿਲਾਫ ਸੀ ਉਹਦੇ, ਉਹਨੂੰ ਮਾਰਨ ਤੁਰਿਆ ਸੀ ਤਾਂ ਆ ਕੇ ਉਹਨਾਂ ਨੇ ਖਬਰ ਦਿੱਤੀ ਉਹਨੂੰ ਕਿ ਜੀ ਉਹ ਚੜ੍ਹ ਪਿਆ ਤੁਹਾਡੇ ਉੱਪਰ ਤੇ ਆਗਰੇ ਵੱਲੋਂ ਦਿੱਲੀ ਨੂੰ ਆ ਰਿਹਾ ਹੈ। ਉਹਨੇ ਕਿਹਾ ਸੀ ਕਿ ਹਨੂਜ਼ ਦਿੱਲੀ ਦੂਰ ਅਸਤ, ਕਿ ਅਜੇ ਦਿੱਲੀ ਦੂਰ ਹੈ, ਤੇ ਉੱਥੇ ਹੀ ਮਾਰਿਆ ਗਿਆ ਸੀ ਰਾਹ 'ਚ ਹੀ ਬੰਦਾ ਉਹ। ਪਰ ਡੇਰਿਆਂ ਨਾਲ ਬਹੁਤ ਸਾਰੀਆਂ ਮਿਥਸ ਇਦਾਂ ਦੀਆਂ ਜੁੜੀਆਂ ਹੋਈਆਂ ਨੇ ਜਿਹੜੀਆਂ ਸਿਆਸਤ ਕਰਕੇ ਵੀ ਨੇ, ਐਸੀ ਗੱਲ ਨਹੀਂ। ਬਹੁਤ ਸਾਰੇ ਡੇਰੇਦਾਰ ਪੀਰ ਬੁੱਧੂ ਸ਼ਾਹ ਦਾ ਡੇਰਾ ਸੀਗਾ, ਗੁਰੂ ਗੋਬਿੰਦ ਸਿੰਘ ਦੇ ਮਤਲਬ ਭੰਗਾਣੀ ਦੇ ਯੁੱਧ 'ਚ ਉਹਦੇ ਮੁਰੀਦ ਮਤਲਬ ਸ਼ਹੀਦ ਹੋਏ ਸੈਂਕੜਿਆਂ ਦੀ ਗਿਣਤੀ 'ਚ। ਸੋ ਸਿਆਸਤ ਨਾਲੋਂ ਟੁੱਟੇ ਕਦੇ ਵੀ ਨਹੀਂ ਸੀ ਹੋਏ ਡੇਰੇ ਉਸ ਤਰੀਕੇ ਨਾਲ। ਹੁਣ ਜਿਸ ਤਰ੍ਹਾਂ ਸਿਆਸਤ ਦੇ ਵਿੱਚ ਗਿਰਾਵਟ ਆ ਰਹੀ ਹੈ, ਉਵੇਂ ਉਵੇਂ ਨਾਲ ਡੇਰਿਆਂ ਦੇ ਰੋਲ 'ਚ ਆ ਰਹੀ ਹੈ। ਹੁਣ 2022 'ਚ ਆਪਾਂ ਨੂੰ ਮਤਲਬ ਇਹ ਤਾਂ ਸਟੱਡੀ ਦੱਸ ਰਹੀ ਹੈ ਕਿ 68 ਸੀਟਾਂ 'ਤੇ ਤਾਂ ਇਫੈਕਟ ਪਾਇਆ। ਸਭ ਤੋਂ ਵੱਧ ਰਾਧਾ ਸੁਆਮੀ ਸੀ, ਸਿਰਸੇ ਵਾਲੇ ਸੀ, ਨਿਰੰਕਾਰੀ ਸੀ, ਰਾਧਾ ਸੁਆਮੀ ਸੀ, ਮਤਲਬ ਨੂਰ ਮਹਿਲ ਵਾਲੇ ਸੀ, ਬੱਲਾਂ ਵਾਲੇ ਸੀ। ਮਤਲਬ ਇਹ ਡੇਰਿਆਂ ਨੇ ਵੋਟਾਂ 'ਤੇ ਫਰਕ ਪਾਇਆ। ਆਪਾਂ ਦੇਖਿਆ ਵੀ ਆਪਣੇ CM ਉੱਥੇ ਗਏ, ਗ੍ਰਾਂਟਾਂ ਵੀ ਦਿੱਤੀਆਂ ਗਈਆਂ ਡੇਰਿਆਂ ਨੂੰ, ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਭਰਮਾਇਆ ਵੀ ਗਿਆ, ਸਾਰਾ ਕੁਝ ਹੋਇਆ। ਔਰ ਜਦੋਂ ਇਹ ਵੱਡੇ ਲੋਕ ਜਾਂਦੇ ਨੇ, ਡੇਰੇ ਦੀ ਵੀ ਪਤ ਵੱਧਦੀ ਹੈ ਕਿ ਜੀ ਫਲਾਣਾ ਆ ਗਿਆ, ਢਿਮਕਾ ਆ ਗਿਆ, ਮਤਲਬ ਉਹਨੂੰ ਦੇਖ ਕੇ ਲੋਕ ਹੋਰ ਜਾਂਦੇ ਨੇ।
ਕਦੇ ਹੋਮ ਮਿਨਿਸਟਰ ਆ ਗਏ, ਡਿਫੈਂਸ ਮਿਨਿਸਟਰ ਆ ਗਏ, ਪ੍ਰਾਈਮ ਮਿਨਿਸਟਰ ਨਾਲ ਮੀਟਿੰਗ ਹੋ ਰਹੀ ਹੈ ਡੇਰੇਦਾਰਾਂ ਦੀ।
ਹਾਂ, ਪੜ੍ਹਿਆ ਲਿਖਿਆ ਬੰਦਾ ਡੇਰੇਦਾਰ ਦੇ ਪੈਰਾਂ 'ਚ ਬੈਠਾ ਹੋਵੇ ਤਾਂ ਸਾਰੀ ਅਨਪੜ੍ਹ ਜਨਤਾ ਕਹਿੰਦੀ ਹੈ ਵੀ ਲੈ ਦੱਸੋ ਜੀ, ਗੱਲ ਹੀ ਨਹੀਂ, ਇਹ ਤਾਂ ਮਤਲਬ ਕੋਈ ਇਹ ਸਾਰੇ ਹੀ ਝੁਕਦੇ ਨੇ ਇੱਥੇ ਆ ਕੇ। ਸੋ ਇਹ ਇੱਕ ਉਹਨਾਂ ਦੀ ਜਿਹੜੀ ਸੱਤਾ ਹੈ ਡੇਰਿਆਂ ਦੀ, ਲੋਕਾਂ ਦੇ ਮਨ ਦੇ ਵਿੱਚ ਸਿਆਸੀ ਸੱਤਾ ਦੇ ਤੌਰ 'ਤੇ ਸਥਾਪਿਤ ਹੋਈ ਹੈ, ਔਰ ਇਹਨੂੰ ਪੋਲੀਟੀਸ਼ੀਅਨਸ ਨੂੰ ਇਹ ਸੂਟ ਵੀ ਕਰਦੀ ਹੈ। ਇੱਕ ਡੇਰੇਦਾਰ ਨੂੰ ਟਿਕਾਉਣਾ ਤਾਂ ਬਹੁਤ ਸੌਖਾ ਹੈ, ਕੁਛ ਗਰਾਂਟਾਂ, ਕੁਛ ਡਰ, ਔਰ ਡੇਰਿਆਂ ਦੀਆਂ ਜ਼ਮੀਨਾਂ ਦੇ ਵਿਵਾਦ ਨੇ ਸਾਰਿਆਂ ਦੇ ਲਗਭਗ। ਤੁਸੀਂ ਪਟਵਾਰੀਆਂ ਨੂੰ ਸੱਦੋ, ਉਹਨਾਂ ਦੇ ਮਤਲਬ ਜਦੋਂ ਹੀ ਕੁਰਸੀ ਨਾਮੇ ਵਗੈਰਾ ਕੱਢੋਗੇ ਤੁਸੀਂ, ਮਤਲਬ ਉਹਦੇ ਹਿਸਾਬ ਨਾਲ ਜਦ ਮਰਜ਼ੀ ਘੇਰ ਲਓ ਉਹਨਾਂ ਨੂੰ। ਇਹ ਮਿਊਚੁਅਲ ਇੱਕ ਮਤਲਬ ਕਹਿ ਲਓ ਅਲਾਇੰਸ ਹੈਗਾ ਪੋਲੀਟੀਸ਼ੀਅਨਸ ਦਾ ਤੇ ਜਿਹੜੀ ਰਿਲੀਜੀਅਸ ਲੀਡਰਸ਼ਿਪ ਸੋ ਕਾਲਡ ਹੈਗੀ ਹੈ। ਇਸ ਕਰਕੇ ਸਿਆਸਤ ਦੇ ਉੱਪਰ ਇਹਨਾਂ ਦਾ ਪ੍ਰਭਾਵ ਹੈ। ਉਹਦਾ ਇੱਕ ਕਾਰਨ ਹੋਰ ਵੀ ਹੈ, ਆਈਡੀਓਲੋਜੀਕਲ ਸਿਆਸਤ ਖਤਮ ਹੋ ਰਹੀ ਹੈ। ਜਿਹੜਾ ਇੱਕ ਆਦਰਸ਼ ਹੁੰਦਾ ਸੀ, ਕੁਝ ਸਮਾਜਵਾਦ ਲਿਆਉਣਾ, ਇਨਕਲਾਬ ਲਿਆਉਣਾ, ਆਜ਼ਾਦੀ ਲਿਆਉਣੀ, ਉਹ ਤਾਂ ਖਤਮ ਹੋ ਗਈਆਂ ਗੱਲਾਂ। ਨਹਿਰੂ ਉਹਨਾਂ ਨੂੰ ਕਿਸੇ ਡੇਰੇ 'ਚ ਨਹੀਂ ਜਾਣਾ ਪਿਆ। ਗਾਂਧੀ ਨੇ ਸਗੋਂ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਜਦੋਂ ਬਨਾਰਸ ਮੱਥਾ ਟੇਕਣ ਗਿਆ, ਉਹਨੂੰ ਪੁਜਾਰੀ ਹੈ ਜਿਹੜਾ ਬਹੁਤ ਲਾਲਚੀ ਤੇ ਭੈੜਾ ਲੱਗਿਆ। ਉਹਨੇ ਮਤਲਬ ਉਹਦੇ ਬਾਰੇ ਬਹੁਤ ਹੀ ਡਿਸਕ੍ਰਿਪਸ਼ਨ ਉਹਨੇ ਡਿਟੇਲ 'ਚ ਦਿੱਤੀ ਹੋਈ ਹੈ।
ਅੱਛਾ ਜੀ।
ਈਵਨ ਜਦੋਂ ਨਹਿਰੂ ਦੇ ਖਿਲਾਫ ਹਿੰਦੂ ਮਹਾਸਭਾ ਨੇ ਇੱਕ ਬੰਦਾ ਖੜਾ ਕਰਿਆ ਸੀ, ਨਹਿਰੂ ਨੇ ਇਲਾਹਾਬਾਦ ਦੇ ਵਿੱਚ ਔਨ ਰਿਕਾਰਡ ਹੈ ਆਪਣੇ ਭਾਸ਼ਣਾਂ 'ਚ ਕਿਹਾ ਕਿ ਜਿਹੜਾ ਗਊ ਨੂੰ ਮਾਂ ਸਮਝਦਾ ਮੈਨੂੰ ਵੋਟ ਨਾ ਪਾਵੇ।
ਅੱਛਾ,
ਇੱਕ ਇਹ ਲੈਵਲ ਸੀ ਇੱਕ ਟਾਈਮ ਦੇ ਉੱਪਰ ਸਿਆਸਤ ਦਾ। ਪਰ ਹੁਣ ਕਿਉਂਕਿ ਸਿਆਸਤ, ਹਾਂ, ਗੋਬਰ ਦੇ ਨਾਂ ਤੇ ਗਊ ਤਾਂ ਉੱਪਰ ਹੋ ਗਈ ਹੈ ਹੁਣ ਤਾਂ।
ਅੱਜ ਗਊ ਮਾਤਾ ਦੇ ਨਾਂ ਤੇ ਵੋਟਾਂ, ਗੋਬਰ।
ਸੋ ਇਹ ਹੈ ਕਿ ਜਿਹੜੀ ਮਤਲਬ ਸਮਝਣ ਵਾਲੀ ਗੱਲ ਇਹ ਹੈ ਕਿ ਸਾਡੀ ਜਿਹੜੀ ਸਿਆਸੀ ਚੇਤਨਾ ਹੈ ਜਾਂ ਸਮਾਜੀ ਚੇਤਨਾ ਹੈ ਜਾਂ ਆਈਡੀਓਲੋਜੀਕਲ ਚੇਤਨਾ, ਉਹ ਥੱਲੇ ਆ ਰਹੀ ਹੈ, ਅਸੀਂ ਇਹਨੂੰ ਮੰਨੀਏ ਨਾ ਮੰਨੀਏ। ਔਰ ਸਿਆਸਤਦਾਨ ਇਹਨੂੰ ਲਿਆ ਰਹੇ ਨੇ ਕਿਉਂਕਿ ਉਹਨਾਂ ਨੂੰ ਸੂਟ ਕਰਦਾ ਹੈ। ਇਹ ਬੜਾ ਸੌਖਾ ਤੇ ਸਸਤਾ ਕੰਮ ਹੈ ਕਿ ਤੁਸੀਂ ਇੱਕ ਡੇਰੇਦਾਰ ਦੀਆਂ ਥੋੜ੍ਹੀਆਂ ਜਿਹੀਆਂ ਮੰਗਾਂ ਹੁੰਦੀਆਂ ਉਹਨਾਂ ਨੂੰ ਸੈੱਟ ਕਰ ਦਿਓ। ਸਾਰੇ ਕਿਸਾਨਾਂ ਦੀਆਂ ਮੰਗਾਂ ਮੰਨਣ ਨਾਲੋਂ, MSP ਦੇਣ ਨਾਲੋਂ ਤਾਂ ਇੱਕ ਡੇਰੇ ਵਾਲੇ ਨੂੰ ਬਹੁਤ ਖੁਸ਼ ਕਰਨਾ ਬਹੁਤ ਸੌਖਾ ਕੰਮ ਹੈ। ਸੋ ਇਸ ਕਰਕੇ ਜਿਹੜਾ
ਉਹ MSP ਮੰਗਣ ਵਾਲੇ ਵੀ ਹੋਰ ਆ ਵੀ ਉਹ ਜਾਣਾ ਤਾਂ ਉੱਥੇ ਹੀ ਹੈ।
ਅਲਟੀਮੇਟ ਤਾਂ ਉੱਥੇ ਹੀ ਜਾਣਾ ਹੈ ਨਾ। ਹਾਂ, ਉਹ ਵੀ ਹੌਲੀ ਹੌਲੀ ਡੇਰੇਦਾਰ ਹੀ ਬਣਦੇ ਜਾ ਰਹੇ ਨੇ ਜਿੱਧਰ ਨੂੰ ਸਮਾਜ ਜਾ ਰਿਹਾ ਨਾ ਅਸਲ ਦੇ ਵਿੱਚ। ਜਿਹਦੀ ਸਿੱਖੀ ਸੇਵਕੀ ਜਿੰਨੀ ਕੁ ਹੈ ਮਾੜੀ ਮੋਟੀ, ਜਿੰਨੇ ਕੁ ਕੋਈ ਗੋਡੇ ਫੜਦੇ ਨੇ, ਉਨੀ ਕੁ ਵੇਚ ਲੈਂਦਾ ਹੈ ਅੱਗੇ।
ਜਿਵੇਂ ਡੇਰੇਦਾਰ ਦੀ ਕੁਰਸੀ ਜਿਹੜੀ ਹੈ, ਲੱਗਦਾ ਹੁੰਦਾ ਵੀ ਜਦੋਂ ਉਹ ਸਵਰਗ ਸੁਧਾਰਨਗੇ ਉਦੋਂ ਜਾਂਦੀ ਹੈ। ਹੁਣ ਜਥੇਬੰਦੀਆਂ ਵਾਲੇ ਪ੍ਰਧਾਨਾਂ ਦਾ ਵੀ ਇਹੀ ਹਾਲ ਹੋਇਆ ਵਾ, ਉਹ ਕਹਿੰਦੇ ਨਵੀਂ ਬਣਾ ਲਾਂਗੇ ਪਰ ਪ੍ਰਧਾਨਗੀ ਨਹੀਂ ਛੱਡਣੀ।
ਬਿਲਕੁਲ ਬਿਲਕੁਲ ਬਿਲਕੁਲ। ਪ੍ਰਧਾਨਗੀ ਨਹੀਂ ਛੱਡ, ਇੱਕ ਵਾਰ ਜਿਹਦੇ ਨਾਲ ਪ੍ਰਧਾਨ ਲੱਗ ਗਿਆ ਉਹ ਫਿਰ ਨੌਨ ਪ੍ਰਧਾਨ ਨਹੀਂ ਹੋਇਆ ਅੱਜ ਤੱਕ ਕੋਈ, ਮਤਲਬ ਪ੍ਰਧਾਨ ਹੀ ਹੁੰਦਾ ਉਹ।
ਜਿਹਦੇ ਚ ਲਾਲਸਾ ਹੁੰਦੀ ਉਹ ਨਵੀਂ ਜਥੇਬੰਦੀ ਬਣਾ ਲੈਂਦਾ।
ਉਹ ਨਵੀਂ ਖੜੀ ਕਰ ਲੂਗਾ, ਉਹ 'ਚ ਕੀ ਪ੍ਰਧਾਨ ਬਣਨ ਨੂੰ 2 ਮਿੰਟ ਲੱਗਦੇ ਨੇ, ਕੋਈ ਗੱਲ ਹੀ ਕੁਛ ਨਹੀਂ ਹੈ ਉਹ ਤਾਂ।
ਮਤਲਬ ਇੱਕ ਅਜੀਬ ਕਿਸਮ ਦਾ ਬਲੀਫ ਸਿਸਟਮ ਹੈ ਜਿਹੜਾ ਕਿ ਆਪਣੇ ਆਪ 'ਚ ਅਨਐਕਸਪਲੋਰਡ ਹੈ। ਅੰਗਰੇਜ਼ਾਂ ਦੇ ਟਾਈਮ ਥੋੜ੍ਹਾ ਬਹੁਤ ਕਰਿਆ ਸੀ ਉਹਨਾਂ ਨੇ, ਜਿਹੜੇ ਉਹਨਾਂ ਦੇ ਸੈਂਸਸ ਦਾ ਇਕੱਠਾ ਕਰਨ ਵਾਲੇ ਹੁੰਦੇ ਸੀ ਮਟੀਰੀਅਲ, ਪਰ ਇਹਦਾ ਐਨਾਲਿਸਿਸ ਨਹੀਂ ਕਿਸੇ ਨੇ ਕਰਿਆ ਉਸ ਤਰ੍ਹਾਂ ਵੀ ਆਖਰਕਾਰ ਕਿਉਂ ਸਾਡੇ ਜੀਵਨ ਨੂੰ ਇਹ ਚੀਜ਼ਾਂ ਇੰਨਾ ਪ੍ਰਭਾਵਿਤ ਕਿਉਂ ਕਰ ਰਹੀਆਂ ਨੇ ਜਨਜੀਵਨ ਨੂੰ। ਸੋ ਇਹ ਪੰਜਾਬ ਲਗਭਗ ਡੇਰਿਆਂ ਦੀ ਗ੍ਰਿਫਤ ਦੇ ਵਿੱਚ ਹੈ।
ਅਸੀਂ ਜੇ ਕਹਿ ਲਈਏ ਵੀ ਜਦੋਂ ਧਰਮ ਦੀ ਗੱਲ ਆਉਂਦੀ ਹੈ, ਕਈ ਵਾਰੀ ਇਹ ਵੀ ਕੁਐਸਚਨ ਰੇਜ ਹੁੰਦਾ ਹੈ ਵੀ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੇਲ ਹੈ ਤਾਂ ਕਰਕੇ ਡੇਰਾਵਾਦ ਜਿਹੜਾ ਜ਼ਿਆਦਾ ਉੱਭਰਿਆ ਹੈ, ਲੋਕ ਜਿਹੜੇ ਆ ਉਧਰ ਨੂੰ ਝੁਕੇ ਨੇ, ਵੀ ਐਸਜੀਪੀਸੀ ਫੇਲ ਹੈ। ਜਦੋਂ ਐਸਜੀਪੀਸੀ ਦੀ ਤੇ ਡੇਰਿਆਂ ਦੀ ਗੱਲ ਆਉਂਦੀ ਹੈ, ਫਿਰ ਇਹਦੇ ਨਾਲ ਸਵਾਲ ਜੁੜਦਾ ਇਹ ਹੈ ਵੀ ਫਿਰ ਧਰਮ ਦੇ ਵਿੱਚ ਜਾਂ ਫਿਰਕਿਆਂ ਦੇ ਵਿੱਚ ਜਾਂ ਜਾਤ ਪਾਤ ਦੇ ਵਿੱਚ ਡੇਰੇ ਦੀ ਕੀ ਭੂਮਿਕਾ ਹੈ?
ਦੇਖੋ, ਬੜੀ ਦਿਲਚਸਪ ਗੱਲ ਹੈ ਆਪਣੇ ਆਪ 'ਚ। ਐਸਜੀਪੀਸੀ ਨੂੰ ਤਾਂ ਅਸੀਂ ਐਵੇਂ ਦੋਸ਼ ਦੇ ਦਿੰਦੇ ਹਾਂ, ਇਹਦਾ ਸੰਬੰਧ ਤਾਂ ਲੋਕਾਂ ਦੀ ਚੇਤਨਾ ਦੇ ਨਾਲ ਹੈ। ਜੇ ਉਹਨਾਂ ਦੀ ਚੇਤਨਾ ਦੇ ਵਿੱਚ ਇੱਕ ਫੇਥ, ਇੱਕ ਬਲੀਫ ਸਿਸਟਮ ਬਣਿਆ ਹੋਇਆ ਹੈ, ਉਹ ਗੁਰਦੁਆਰੇ ਨੂੰ ਵੀ ਡੇਰਾ ਬਣਾ ਲੈਂਦੇ ਨੇ। ਜਲੰਧਰ 'ਚ ਕੁਝ ਗੁਰਦੁਆਰੇ ਨੇ ਜਿੱਥੇ ਵੀਜ਼ਾ ਲੱਗਣ ਤੇ ਲੋਕ ਜਹਾਜ਼ ਚੜ੍ਹਾਉਂਦੇ ਨੇ ਜਾ ਕੇ।
ਮੇਰੇ ਪਿੰਡਾਂ ਦੇ ਨੇੜੇ ਵੀ ਹੈ ਜੀ।
ਸੋ ਇਹ ਸਮਝਣ ਵਾਲੀ ਗੱਲ ਇਹ ਹੈ ਕਿ ਸਾਡੀ ਚੇਤਨਾ ਦਾ ਲੈਵਲ ਕੀ ਹੈ ਸਾਡੀ ਪਬਲਿਕ ਦਾ, ਔਰ ਉਹ ਕਲਚਰਲ ਪੈਟਰਨ ਨੇ ਜਿਹੜੇ ਉਹਦੇ ਤੋਂ ਉਹ ਕੀ ਆਸ ਕਰਦੇ ਨੇ। ਜਿਹੜੇ ਪੈਗੰਬਰ ਜਾਂ ਹੋਰ ਜਾਂ ਬਹੁਤ ਸਾਰੇ ਲੋਕ ਆਉਂਦੇ ਨੇ ਰੈਸ਼ਨਲਿਸਟ ਵੀ, ਉਹ ਇੱਕ ਲੈਵਲ ਤੇ ਤਾਂ ਚੇਤਨਾ ਨੂੰ ਟੱਚ ਕਰਦੇ ਨੇ ਲੌਜਿਕ ਦੇ ਨਾਲ ਜਾਂ ਹੋਰ, ਇੱਕ ਬਿਲੋ ਲੌਜਿਕ ਵੀ ਚੇਤਨਾ ਹੁੰਦੀ ਹੈ ਜਿਹੜੀ ਕਿ ਤੁਸੀਂ ਅਵੇਅਰ ਵੀ ਨਹੀਂ ਉਹਦੇ ਬਾਰੇ ਹੁੰਦੇ। ਮਤਲਬ ਇਸੇ ਕਰਕੇ ਜਦੋਂ ਲੋਕ ਜਾਂਦੇ ਨੇ ਉਹ ਖੇਡਣ ਲੱਗ ਜਾਂਦੇ ਨੇ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਦੇ ਅੰਦਰ ਕੋਈ ਐਨਰਜੀ ਫੀਲਡ ਐਸਾ ਪਿਆ ਸਪਰੈਸਡ ਜਾਂ ਹੋਰ। ਸੋ ਇਸ ਕਰਕੇ ਹੈ ਕਿ ਇਹ ਆਪਾਂ ਇਕੱਲਾ ਸੰਸਥਾਵਾਂ ਨੂੰ ਦੋਸ਼ ਨਹੀਂ, ਉਹਨਾਂ 'ਚ ਔਗਣ ਆਪਣੀ ਕਿਸਮ ਦੇ ਹੋਣਗੇ। ਹੋ ਸਕਦਾ ਸਿੱਖੀ ਦਾ ਉਸ ਤਰ੍ਹਾਂ ਪ੍ਰਚਾਰ ਉਹ ਨਾ ਕਰ ਸਕੇ ਹੋਣ, ਹੋ ਸਕਦਾ ਉਹਦੀਆਂ ਸ਼ਖਸੀਅਤਾਂ ਉਸ ਤਰ੍ਹਾਂ ਦੀਆਂ ਨਾ ਹੋਣ। ਔਰ ਬਹੁਤ ਸਾਰੇ ਸਿੱਖੀ 'ਚ ਵੀ ਬਹੁਤ ਡੇਰੇ ਨੇ, ਕੋਈ ਆਪਾਂ ਮਤਲਬ ਇਹ ਨਹੀਂ ਕਹਿ ਸਕਦੇ ਕਿ ਇੱਕ ਧਰਮ 'ਚ ਨੇ ਡੇਰੇ। ਸਿੱਖੀ ਦੇ ਵਿੱਚ ਦੇਖੋ ਜਿਹੜੇ
ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਈ ਡੇਰੇਦਾਰ ਜਾਂ ਸੰਤ ਰਹੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ, ਸੰਤ ਲੌਂਗੋਵਾਲ
ਪਹਿਲਾਂ ਸੰਤ ਹੀ ਸੀਗੇ। ਇਹ ਤਾਂ ਹੁਣ ਜਿਹੜਾ ਮਿਡਲ ਕਲਾਸ ਦੀ ਐਂਟਰੀ ਹੋਈ ਹੈ ਅਕਾਲੀ ਦਲ ਜਾਂ ਪੰਥ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਪਹਿਲੇ ਸਾਰੇ ਉਸ ਪਾਸੇ ਤੋਂ ਹੀ ਆਉਂਦੇ ਸੀ। ਇਹ ਸਿੰਘ ਸਭਾ ਮੂਵਮੈਂਟ ਨੇ ਥੋੜ੍ਹਾ ਇਹਦਾ ਵਿਰੋਧ ਕੀਤਾ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ। ਪਹਿਲਾਂ ਮਹੰਤ ਹੀ ਹੁੰਦੇ ਸੀ ਸਾਰੇ। ਜਿਹੜੀ ਸੰਥਿਆ ਹੈ ਲਗਭਗ ਨਿਰਮਲੇ ਜਾਂ ਜਿਹੜੇ ਬਾਹਲੇ ਲੋਕਾਂ ਨੇ, ਈਵਨ ਆਪਣੇ ਬਹੁਤ ਸਾਰੇ ਜਥੇਦਾਰ ਨੇ ਜਿਹੜੇ, ਉਹ ਨਿਰਮਲਿਆਂ ਤੋਂ ਹੀ ਪੜ੍ਹ ਕੇ ਆਏ ਨੇ, ਡੇਰਿਆਂ ਦੇ ਵਿੱਚ ਹੀ ਪੜ੍ਹਾਈ ਜਾਂਦੀ ਸੀ ਉਹ ਚੀਜ਼। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਮਤਲਬ ਸਿੰਪਲੀਫਿਕੇਸ਼ਨ ਹੈ, ਜੇ ਆਪਾਂ ਕਹਿ ਦਈਏ ਫਲਾਣਾ ਦੋਸ਼ੀ ਹੈ ਇਹਦੇ ਬਾਰੇ, ਇੱਦਾਂ ਨਹੀਂ ਹੈ। ਗੱਲ ਇਹ ਕਿ ਸਾਡੀ ਜਿਹੜੀ ਡਿਫਰੈਂਟ ਸਾਡੇ ਸੈਕਸ਼ਨ ਨੇ ਸਮਾਜ ਦੇ, ਉਹਨਾਂ ਦੀ ਚੇਤਨਾ ਦਾ ਲੈਵਲ ਕਿਹਾ ਜਾਏ, ਔਰ ਕਿਹੜੇ ਲੋਕ ਫਿਰ ਉੱਥੇ ਜਾਂਦੇ ਨੇ, ਕਿਹੜੇ ਲੋਕ ਉੱਥੇ ਕੰਟਰੋਲ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੈ।